ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਲਾਉਣੇ ਝਾੜੂ। ਕਹੋਗੇ ਤੁਸੀਂ ਆਹ ਝਾੜੂ ਨਾਲ, ਖਜੂਰ ਦਾ ਝਾੜੂ ਹੈ ਇਹ ਨਾ। ਉੱਪਰੋਂ ਰੇਤਾ ਤਾਂ ਆਪਾਂ ਦੇ ਖੂੰਜਣਾ ਹੀ ਨਹੀਂ ਹੈਗਾ, ਉਹ ਰੇਤਾ ਮਿੱਟੀ ਚੌਂਕੜੀ ਜੰਮੀ ਗਈ, ਫਰਸ਼ ਵਰਗਾ ਬਣ ਗਿਆ ਆਪਣਾ ਵਿਹੜਾ। ਤੇ ਕੁਛ ਮੇਰਾ ਝਾੜੂ ਵੱਧ ਘਸਿਆ ਪਿਆ ਗਾ, ਉਧਰੋਂ ਆਪਾਂ ਸੰਭਰਿਆ, ਇਧਰੋਂ ਸੰਭਰਨਾ, ਉਹ ਹਜੇ ਪੱਕਾ ਰਹਿੰਦਾ। ਪੱਕਾ ਸੰਭਰ ਕੇ ਆਏ ਮੈਂ ਉਧਰ ਲੈ ਜਾਣੀ ਆ ਪਸ਼ੂਆਂ ਕੰਨੀ ਕੂੜਾ। ਸਵੇਰ ਦਾ ਟਾਈਮ ਹੈ ਜੀ, ਆਪਾਂ ਲਗਾ ਰਹੇ ਹਾਂ ਝਾੜੂ ਤੇ 7 ਵੱਜਣ ਵਾਲੇ ਹੋਣਗੇ, ਕਿਉਂਕਿ ਉਦੋਂ ਪਹਿਲਾਂ ਹੋਰ ਕੰਮ ਹੋ ਜਾਂਦੇ ਨੇ। ਤੇ ਬੱਚਿਆਂ ਨੂੰ ਕੀਤਾ ਹੁਣ ਸਿਰ ਗੁੱਤਾਂ ਕੀਤੀਆਂ ਨੇ, ਤੇ ਇੱਕ ਗੁੱਤ ਤਾਂ ਉਹ ਆਪ ਹੀ ਕਰ ਲੈਂਦੀਆਂ ਨੇ, ਫਿਰ ਦੋ ਗੁੱਤਾਂ ਰੀਬਨ ਪਾ ਕੇ ਕਰਨੀਆਂ ਹੁੰਦੀਆਂ ਨੇ ਨਾ, ਉਦੋਂ ਉਹਨਾਂ ਤੋਂ ਹੁੰਦੀਆਂ ਨੇ। ਆਪਾਂ ਲਾਉਣਾ ਝਾੜੂ। ਤੇ ਅੱਜ ਤਾਂ ਮੱਝਾਂ ਮੱਝਾਂ ਨਮਾ ਦਾਂਗੇ ਸਾਰੇ, ਹਨਾ?
ਰੋਜ਼ ਹੀ ਨਵਾਉਣ ਨੂੰ ਕਿਹਾ, ਕੱਲ ਨੂੰ ਨਵਾ ਦਾਂਗੇ, ਕੱਲ ਤਾਂ ਨਵਾਈਆਂ ਨੇ।
ਹੈਂ?
ਹਜੇ ਇੰਨੀ ਗਰਮੀ, ਰੋਜ਼ ਨਵਾਉਣ ਵਾਲੀ ਗਰਮੀ ਕਿੱਥੇ ਹੈ ਹਜੇ?
ਆਰਾਮ ਨਾਲ ਬਹਿ ਜਾਣਗੇ, ਆਰਾਮ ਨਾਲ ਬਹਿ ਜਾਣੇ ਨਹਾ ਕੇ।
ਕੁਛ ਨਹੀਂ ਹੁੰਦਾ ਐ, ਰੋਜ਼ ਨਵਾਉਣ ਵਾਲੀ ਗਰਮੀ ਹੈ ਜੀ ਕਿੱਥੇ।
ਉਹ ਮਸ਼ੀਨ 'ਚ ਅੱਜ ਪਾਣੀ ਨੀ ਨਿਕਲਿਆ, ਕੱਲ ਵਾਲਾ ਮੈਲਾ ਉਵੇਂ ਪਿਆ ਗਾ। ਕੱਢੀ ਉਹਨੂੰ ਕੱਪੜਿਆਂ ਨੂੰ। ਉਹ
ਮੈਂ ਕਿਹੜਾ ਮਿਸਤਰੀ ਆ।
ਮਿਸਤਰੀ ਤਾਂ ਮੈਂ ਵੀ ਨਹੀਂ, ਮੈਂ ਨਟ ਮੈਂ ਖੋਲ ਲੂੰਗਾ, ਦੋ ਨਟ ਹੀ ਨੇ ਮਗਰਲੇ, ਖੋਲ ਕੇ ਕੱਢ ਲਾਂਗੇ। ਮਿਸਤਰੀ ਤਾਂ ਮੈਂ ਵੀ ਨਹੀਂ ਹੈਗੀ। ਮੈਨੂੰ ਆਇਆ ਵੀ ਚੱਲ ਮੈਂ ਹੋਰ ਕੰਮ ਕਰ ਲੂੰਗੀ, ਤੁਸੀਂ ਕਰ ਦੋਗੇ। ਫਿਰ ਇਸ ਤਰ੍ਹਾਂ ਨਟ ਖੋਲ ਕੇ ਮੈਂ ਦੇਖ ਲੂੰਗਾ ਕੀ ਫਸ ਗਿਆ ਉਹ 'ਚ ਕੁਛ। ਲੋ ਜੀ, ਆਪਾਂ ਲਾ ਕੇ ਝਾੜੂ। ਕਿਹੜੇ ਕਿਹੜੇ ਭਾਈਆਂ ਦੇ ਚਾਰ ਮੁੱਕ ਗਏ, ਸਾਡੇ ਤਾਂ ਜਾਂਦਾ ਚਾਰ ਦੁਬਾਰੇ ਪੈ ਜੂਗਾ, ਆਪਣੇ ਤਾਂ ਮੁੱਕਣਾ ਨਹੀਂ ਹਨਾ। ਤੇ ਮੁੱਕ ਜੂ ਹੈ।
ਨਾ, ਇੰਨੀ ਦੂਰ ਨਹੀਂ ਜਾਂਦਾ, ਇੰਨੀ ਦੂਰ ਤਾਂ ਨਹੀਂ ਜਾਂਦਾ, ਮਗਰੋਂ ਇਹ ਤਾਂ ਵੀ ਡਿੱਗ ਪੈਂਦਾ ਹੁੰਦਾ।
ਪਰ ਤਾਂ ਮੈਂ ਮਸਾਂ ਮੁਕਾਇਆ, ਉਹ ਹੰਬ ਗਈ ਟੋਏ ਚੋਂ, ਇੱਕਦਮ ਡੂੰਘ ਡੂੰਘ ਜਾਈ ਜਾਂਦੀ ਆ। ਕਾਇ ਟੋਕਰੇ ਤਾਂ ਮੈਂ ਹੀ ਛੱਡ ਦਿੱਤੀ, ਮੈਂ ਮੈਥੋਂ ਨੀ ਪੈਂਦੀ, ਮੈਂ ਸੰਭੀ ਕਰਦੇ ਮੈਂ ਮੱਕੀ ਨੂੰ ਵਾਢਾ ਲਾ ਲਿਆ ਸੀ। ਪਰ ਤਾਂ ਮੈਂ ਕਿੰਨੇ ਟੋਕਰੇ ਹੀ ਛੱਡਤੇ ਸੀ। ਜਿਹੜਾ ਚਾ ਮਾਂਜਾ ਘਸਿਆ ਜੇ ਮਾਂਜੇ ਨਾਲ, ਮੈਨੂੰ ਮਾਂਜਾ ਲਿਆ ਕੇ ਦਿਓ, ਉਦੋਂ ਮੈਂ ਭੁੱਲ ਗਈ ਲਿਖਣਾ ਸੌਦੇ ਚ। ਚਾਰਾ ਟੋਆ ਵੀ ਸੰਭਰਨ ਵਾਲਾ ਹੋਇਆ ਪਿਆ। ਮੈਂ ਕਿਹਾ ਮਾਂਜਾ ਲਿਆ ਕੇ ਸੰਭਰੂ ਸਾਰਾ ਟੋਆ। ਆ ਢੇਰੀ ਮਾਂਜਾ ਲਿਆ ਕੇ ਲਾਉਂਗੀ। ਪਹਿਲਾਂ ਮੈਂ ਇੱਧਰੋਂ ਕੱਢਦਾ ਕੂੜਾ। ਆਹ ਘੋੜੀ ਜੀ ਵਾਲੇ ਧਰਿਆ ਆਪਾਂ।
ਅੱਜ ਧਰ ਕੇ ਆਉਣਾ,
ਹੋਰ ਜਿਹਦੇ ਹੈਗੀ ਧਰਿਆ। ਆ ਪਾਇਪ ਪੂਰੀ ਪਈ ਰਿਹਾ ਹੋਊਗੀ
ਕਿਤੇ ਮਰਜ਼ੀ ਧਰ ਲਓ।
ਪਾਈਪ ਪਾਣੀ ਵਾਲੀ।
ਇਹ ਤਾਂ ਪੋਚਾ ਬਿੰਦ ਚ ਲੱਗ ਜਾਂਦਾ। ਉਹਦਾ ਬਾਹਲਾ ਔਖਾ ਦਰਵਾਜ਼ੇ ਚ ਲਾਉਣਾ ਪੋਚਾ। ਦਰਵਾਜ਼ੇ ਚ ਲਾਉਣਾ ਬੜਾ ਔਖਾ। ਇਹ ਤਾਂ ਗੁਰਮਨ ਕਹਿੰਦਾ ਮੰਮੀ 5 ਮਿੰਟ ਲੱਗ ਇੱਕ ਸਾਰ। ਜੇ ਦਰਵਾਜ਼ਾ ਵੀ ਹੋ ਜੇ ਸਰਫ ਨੂੰ ਰੰਗ ਲੱਗ ਜਾਣਾ। ਚਲੋ ਜੀ, ਆਪਾਂ ਝਾੜੂ ਕੱਢ ਦਈਏ ਹਨਾ, ਫਿਰ ਆਪਾਂ ਕਰਦੇ ਹਾਂ ਅਗਲੇ ਕੰਮ ਜਲਦ ਜਲਦ। ਬਹੁਤ ਸਾਰਾ ਇਧਰੋਂ ਝਾੜੂ ਲਾ ਦਿੱਤਾ, ਇਧਰੋਂ ਬੀਬੀ ਲਾਈ ਜਾਂਦੀ ਆ, ਮੈਂ ਮਾਂਜਦੀ ਹਾਂ ਹੁਣ ਭਾਂਡੇ। ਤੇ ਸੁਖਮਨ ਹੋਰੇ ਰੋਟੀ ਖਾ ਕੇ ਗਈਆਂ ਨੇ। ਸਰਦਾਰ ਹੈਂ, ਸਰਦਾਰ ਜੀ ਨੂੰ ਕਿਹਾ ਭਾਈ ਮਸ਼ੀਨ ਚ ਕੱਲ੍ਹ ਵਾਲਾ ਮੈਲ ਵਾਲਾ ਪਾਣੀ ਨਿਕਲਿਆ ਨਹੀਂ ਹੈਗਾ, ਤੇ ਮੈਂ ਮਸ਼ੀਨ 'ਚ ਕੱਪੜੇ ਪਾਉਣੇ ਨੇ, ਮੈਂ ਕਿਹਾ ਤੁਸੀਂ ਪਾਣੀ ਕੱਢੋ ਹਨਾ। ਤੇ ਧਨੀਆ ਆਪਣਾ ਹੁਣ ਨਿਸਰੂਗਾ, ਦੁਬਾਰੇ ਵੀ ਫੁੱਟਦਾ ਆਉਂਦਾ, ਪਰ ਨਿਸਰਦਾ ਆਉਂਦਾ ਨਾਲ ਦੀ ਨਾਲ। ਨੇ ਬੰਨਣੀਆਂ ਨੇ ਸਰਦਾਰ ਜੀਆਂ ਨੇ ਮੱਝਾਂ ਬੰਨਣਗੇ, ਦੇਖੋ ਕਿ ਮੈਨੂੰ ਬੰਨਣੀਆਂ ਪੈਣਗੀਆਂ। ਤੇ ਮੈਂ ਗੋਹਾ ਤਾਂ ਸਿੱਟਤਾ ਜੀ, ਦੁਬਾਰੇ ਫੇਰ ਓਨਾ ਹੀ ਹੋ ਜਾਂਦਾ ਗਾ ਹਨਾ, ਹੁਣ ਦੁਬਾਰੇ ਦਾ ਸੰਭਰ ਕੇ ਸਿੱਟੂੰਗੀ। ਤੇ ਆਹ ਜਿਹੜੇ ਕੱਖ ਨੇ ਇਹ ਆਪਣੀ ਖਾ ਲੂਗੀ ਕੱਟੀ ਦਾਣੇ ਵਾਲੇ ਨੇ। ਰਾਤ ਮੱਝ ਨਹੀਂ ਮਿਲੀ, ਮੈਂ ਬੱਠਲ ਧਰ ਕੇ ਚੋਂਦੀ ਸੀ ਫੇਰ ਵੀ ਨਹੀਂ ਮਿਲੀ। ਆਏ ਹਾਏ ਨੀ, ਖੜ ਜੋ, ਕਾਹਲੀ ਨਾ ਕਰਿਆ ਕਰੋ, ਚੱਕ ਖਾ ਲੈ, ਕਿਵੇਂ ਕਰਦੀ ਐ। ਮੈਂ ਇੱਥੇ ਲਾ ਲਾਂ ਝਾੜੂ, ਸਰਦਾਰ ਜੀ ਖੋਲਦੇ ਨੇ ਮਸ਼ੀਨ। ਇਹਦੇ ਵਿੱਚ ਜਾਂ ਤਾਂ ਕੋਈ ਢਾਲਾ ਢੂਲਾ ਫਸ ਗਿਆ ਪੈਰ ਪੀਆ ਧੇਲੀ।
ਕੱਪੜੇ ਫਸੇ ਹੋਣੇ ਮੈਲ ਮੂਲ।
ਜਾਂ ਕੋਈ ਯਾਰ ਬੁਰਬਰ ਜੇ ਫਸ ਜਾਣਗੇ, ਉਹ ਧੋਤੇ ਸੀ ਮੈਂ
ਮੈਲ ਫਸੀ ਹੋਊ।
ਗੱਦਿਆਂ ਦੇ ਕਵਰ।
ਬਸ ਮੈਲ ਮੂਲ ਫਸੀ।
ਉਹ ਗੱਦਿਆਂ ਦੇ ਕਵਰ ਦੇ ਉਹ ਫੂੰਸੇ ਵਾਲੇ ਫਸ ਗਏ ਹੋਣਗੇ ਹਨਾ। ਕਰ ਦੋ ਲੋਟ ਕੇਰਾਂ ਨੂੰ। ਫਿਰ ਮੈਂ ਮਸ਼ੀਨ 'ਚ ਕੱਪੜੇ ਵੀ ਪਾਉਣੇ ਨੇਗੇ। ਤੇ ਪਹਿਲਾਂ ਮਾਂਜਦੀ ਆਂ ਮੈਂ ਭਾਂਡੇ, ਸ਼ੈੱਡ 'ਚ ਮਾਂਜਾ ਰੜ ਮਾਰ ਕੇ। ਹੋਰ ਸੁੰਨ ਮੁੰਨ ਹੋ ਗਏ। ਮੈਂ ਤਾਂ ਅੱਜ ਕੋਠੇ ਤੇ ਵੀ ਝਾੜੂ ਲਾ ਕੇ ਆਉਣਾ ਹਜੇ। ਆਹ ਝਾੜੂ ਵਿਹਲਾ ਹੋ ਗਿਆ, ਫੇਰ ਲਾਊਂ ਮੈਂ ਭਾਂਡੇ ਮਾਂਜਦਾ। ਹੈਂ? ਹਾਂ। ਦਾਦੀ ਨਹੀਂ ਯਾਦ ਆਉਂਦੀ, ਜਿਹੜੇ 10 ਵਾਰੀ ਕੜਾਹੀ ਚੜ੍ਹਾ ਕੇ ਖਾਂਦੀ ਤੀ ਦਿਨੇ, ਉਹ ਯਾਦ ਆਊ। ਕਦੇ ਕੁਛ ਬਣਾ ਲਿਆ ਗੁਰਮਨ ਨੇ, ਕਿਉਂਕਿ ਵਿਹਲੀ ਸੀ, ਕਦੇ ਕੁਛ ਬਣਾ ਲਿਆ। ਪੱਥਰ ਵਰਗਾ ਥਾਂ ਹੋ ਗਿਆ, ਇੰਨੀ ਸੋਹਣੀ ਮਿੱਟੀ ਜੰਮੀ ਹੈਗੀ। ਉਧਰ ਸਿੱਟੀ ਜਾਵੇ ਅੱਧੀ ਟਰਾਲੀ, ਉਹ ਪਰਲੇ ਵਿਹੜੇ 'ਚ, ਉਹ ਵੀ ਇੰਨਾ ਸੋਹਣਾ ਜੰਮ ਜੇ ਰੇਤਾ, ਹਨਾ।
ਲੋ ਜੀ, ਆਪਾਂ ਨੇ ਕੱਪੜਾ ਲੀੜਾ ਧੋ ਲਿਆ ਤਾਰਾਂ ਤੇ, ਇਧਰ ਹੋ ਤਿੱਕ ਪਿਆ। ਤਾਰਾਂ ਭਰ ਦਿੱਤੀ ਹੈ ਧੋ ਕੇ। ਤੇ ਜਿਹੜਾ ਟਾਈਮ ਹੈ ਹੁਣ 10 ਵੱਜਣ ਵਾਲੇ ਹੋ ਗਏ। ਆਪਣੀ ਥੱਲੇ ਰਸੋਈ 'ਚ ਪੋਚਾ ਰਹਿ ਗਿਆ ਲਗਾਉਣ ਵਾਲਾ। ਤੇ ਨਾ ਭੁੱਖ ਲੱਗੀ ਪਈ ਆ, ਰੋਟੀ ਖਾਂਦੇ ਆ ਪਹਿਲਾਂ। ਤੇ ਸਰਦਾਰ ਜੀ ਚਲੇ ਗਏ ਲੌਂਗੋਵਾਲ, ਕੋਈ ਕੰਮ ਸੀ ਇਹਨਾਂ ਨੂੰ। ਤੇ ਹੁਣ ਆਪਾਂ ਖਾਂਦੇ ਹਾਂ ਜੀ ਰੋਟੀ। ਰੋਟੀ ਆਪਾਂ ਨੇ ਆਲੂ ਪਕੌੜਿਆਂ ਦੀ ਸਬਜ਼ੀ ਹੈਗੀ, ਆਲੂ ਪਕੌੜਿਆਂ ਦੀ ਸਬਜ਼ੀ ਹੈ। ਦੇਖ ਰਹੇ ਹਾਂ ਠੰਡੀ ਠੰਡੀ ਹੋਈ ਪਈ, ਫਿਰ ਘਿਓ ਨਹੀਂ ਖੁਰਨਾ। ਤੇ ਲੱਸੀ ਆ ਨਾਲ ਨੂੰ। ਤੇ ਦਹੀਂ ਹੁਣ ਮੈਂ ਕਿਤੇ ਖਾਧੀ ਨਹੀਂ ਹੈਗੀ, ਲੱਸੀ ਲੱਸੀ ਪੀਣੀ ਹੁੰਦੀ ਹੈਗੀ। ਆਪਾਂ ਪਾਉਣੇ ਆ ਰੋਟੀ। ਕੱਪੜਾ ਲੀੜਾ ਧੋਤਾ, ਕੱਲਾ ਰਸੋਈ 'ਚ ਪੋਚਾ ਰਹਿ ਗਿਆ। ਨਹਾਤੇ ਧੋਤੇ ਆਪਾਂ ਹੈਗੇ ਹੈਗੇ, ਹਜੇ ਸਰ ਜਾਂਦਾ। ਤੇ 10 ਵੱਜ ਚੁੱਕੇ ਨੇ, ਹੋ ਗਿਆ 10 ਤੋਂ ਟਾਈਮ। ਤੇ ਲੱਸੀ ਪਾ ਲੈਣੇ ਆ ਕੱਪ 'ਚ। ਜਦੋਂ ਭੁੱਖ ਲੱਗੀ ਹੋਵੇ ਫਿਰ। ਪਹਿਲਾਂ ਮੈਨੂੰ ਐ ਸੀ ਵੀ ਰਸੋਈ ਸਾਫ਼ ਕਰਕੇ ਖਾਊਂ ਰੋਟੀ, ਕਿਉਂਕਿ ਪਰ ਢਿੱਡ ਕਹਿੰਦਾ ਛੇਤੀ ਪਾ ਲਾ ਰੋਟੀਆਂ ਢਿੱਡ ਦੇ ਵਿੱਚ। ਤੇ ਭੁੱਖ ਲੱਗੀ ਹੈਗੀ ਤੇ ਹੁਣ ਰੋਟੀ ਖਾ ਕੇ ਫਿਰ ਕਰਦੇ ਹਾਂ ਆਪਣੇ ਅਗਲੇ ਕੰਮ। ਲੋ ਜੀ, ਆਪਾਂ ਲਸਣ ਗੰਢਾ ਛਿੱਲ ਦਿਆਂਗੇ। ਟਾਈਮ ਆ 3 ਵੱਜ ਗਏ, 3:15। ਤੇ ਹੁਣ 3:30 ਹੋ ਗਏ।
3:30 ਹੋ ਗਏ।
ਸਬਜ਼ੀ ਵਾਲਾ ਲੰਘ ਗਏ, ਮੈਂ ਤਾਂ ਪੈ ਗਈ ਕੰਮ ਕਰਕੇ, ਸਬਜ਼ੀ ਵਾਲੇ ਸਾਰੇ ਲੰਘ ਗਏ, ਉੱਠੇ ਨਹੀਂ ਗਏ। ਅੱਖੀਂ ਨਹੀਂ ਖੁੱਲੀਆਂ ਵੀ ਬੀਬੀ ਨੂੰ ਬੋਲ ਮਾਰਦਾ। ਦੇਖਾਂਗੇ ਹੁਣ ਕਾਹਦੀ ਬਣਾਵਾਂਗੇ। ਕੀ ਬਣਾਵਾਂ, ਮੂੰਗੀ?
ਚਟਨੀ ਕੁੱਟ ਲਓ।
ਹਾਂ, ਉਹ ਤਾਂ ਟਮਾਟਰ ਪਿਆ ਹੈ ਨਾ, ਤਾਂ ਚਟਨੀ ਵੀ ਵਧੀਆ ਲੱਗੂਗੀ ਪੁਦੀਨੇ ਦੀ। ਖਾ ਲੂੰ? ਆ ਜੂਗਾ ਇੱਥੇ, ਜਾਂ ਢੱਡਰੀਆਂ ਤੋਂ ਲਿਆ ਦਿਓ।
ਉਹ ਮੈਂ ਤਾਂ ਹੁਣ ਆਇਆ ਤੜਕੇ ਦਾ ਹੰਭਿਆ ਯਾਰ, ਜੀ ਨਹੀਂ।
ਫਿਰ ਤੜਕੇ ਤੁਹਾਨੂੰ ਪਤਾ ਸੀ ਸਾਰੇ ਸ਼ਹਿਰ ਗਏ ਸੀ, ਸਬਜ਼ੀ ਲੈ ਕੇ ਆਉਣੀ ਸੀ। ਅੱਜ ਗੁਰਮਨ ਬਿਨਾਂ ਸੁੰਨ ਸਰਾਏ ਪਈ ਹੈ ਘਰ।
ਅੱਗੇ ਐ ਲੰਘ ਜਾਂਦੀ ਤਾਂ ਬੁਲਾਈਆਂ ਐ ਲੰਘ ਜਾਂਦੀ।
ਧੱਪੋ ਜੀ, ਆਓ ਕਰ ਲਿਆ, ਆਓ ਕਰ ਲਿਆ, ਆਓ ਖਾ ਲਿਆ, ਆਓ ਕਰ ਲਿਆ। ਅੱਜ ਬੰਨ੍ਹਵੀਂ ਰੋਟੀ ਮਿਲੀ ਹੋਊ ਉਹਨਾਂ ਨੂੰ। ਤੜਕੇ ਜਦੋਂ ਮੈਂ 10 ਵਾਰੀ ਯਾਦ ਕਰ ਲਈ, ਪਤਾ ਨਹੀਂ ਆਪ ਸਕੂਲ 'ਚ ਮੈਨੂੰ ਯਾਦ ਕਰਿਆ, ਪਤਾ ਨਹੀਂ ਨਾ ਕਰਿਆ ਤਾਂ।
ਟਿਊਸ਼ਨ ਤੇ ਆ ਗਈਆਂ ਕਦੋਂ ਦੀਆਂ, 2:15 ਵਜੇ ਦੀਆਂ। ਟਿਊਸ਼ਨ ਤੇ ਆ ਗਈਆਂ ਕਦੋਂ ਦੀਆਂ।
ਤੇ ਉਹਨੂੰ ਵਿਚਾਰੀ ਨੂੰ ਵੀ ਵਾਧੂ ਟਾਈਮ ਲੱਗਿਆ ਕਰੂ ਹਨਾ।
ਹੋਰ ਤਾਂ ਹੀ ਤਾਂ ਉਹ ਕਹਿੰਦੀ ਆ ਬੱਸ ਤੇ ਆ ਜਾਊਂਗੀ।
ਤੇ 2 ਘੰਟੇ ਵੱਧ ਲੱਗਿਆ ਕਰਨਗੇ ਉਹਨੂੰ।
ਹੁਣ ਆ ਕੇ ਭੁੱਖ ਭੁੱਖ ਕਰਦੀਆਂ ਹੋਣਗੀਆਂ ਕਿਰਾਂ ਤਾਂ। ਜੇ ਹੈਗਾ ਦੇਸੀ ਘਿਓ ਪਿਆ, ਉਹਨਾਂ ਨੂੰ ਬਿਸਕੁਟ ਕਢਾ ਕੇ ਲਿਆ ਦੇ।
ਖਾਂਦੀਆਂ ਹੀ ਨਹੀਂ ਉਹ, ਕਢਾ ਕੇ ਕੀ ਕਰੇਂਗੀ?
ਦੋ ਦੋ ਆ ਕੇ ਚਾਹ ਦੁੱਧ ਨਾਲ ਖਾ ਲਿਆ ਕਰਨਗੀਆਂ।
ਜੇ ਖਾਣਗੀਆਂ ਫੇਰ ਹੀ ਹੈ।
ਪੁੱਛੂੰਗੀ ਅੱਜ, ਜੇ ਖਾ ਲਊਂਗੀ, ਕਢਾ ਲਿਆਵਾਂਗੇ। ਚਾਹ ਪਈ ਆ ਬੀਬੀ, ਲੈਣੀ ਆ? ਆ ਪਈ ਹੈਗੀ। ਜੱਗ।
55 ਮਿੰਟਾਂ ਦੀ ਆ ਗਈ।
3:55 ਦੀ।
ਹਾਂ, 3:55।
ਜੇ ਪਰਸੋਂ ਆਈ ਸੀ ਬੀਬੀ, ਕੱਲ ਦੋਨੇ ਟਿਊਸ਼ਨ ਆਥਣੇ ਲੱਗੇ ਨੇ, ਤੁਸੀਂ ਮੰਨਦੇ ਕਿਉਂ ਨਹੀਂ?
ਚੱਲ ਫਿਰ ਲੱਗ ਜੂ ਪਤਾ, ਆ ਜਾਣਗੇ ਆਪੇ।
ਦੋਨੇ ਟਿਊਸ਼ਨ ਆਥਣੇ ਲੱਗਣ ਲੱਗ ਗਏ।
ਤੜਕੇ ਤਾਂ ਲੱਗਦਾ ਨਹੀਂ ਕੋਈ।
ਤੜਕੇ ਨਹੀਂ ਲੱਗਦਾ। ਤੜਕੇ ਤਾਂ ਕੁੜੀਆਂ ਨੂੰ ਆ ਲਿਆਂਦੀਆਂ, ਭਰਿੰਡੀਆਂ ਲਿਆਂਦੀਆਂ ਸੁਖਮਨ ਹੋਰੀਆਂ ਨੂੰ, ਸੁਖਮਨ ਹੋਰੀਆਂ ਤੇ ਭਰਿੰਡੀਆਂ ਖਾ ਕੇ ਖੁਸ਼ ਨੇਗੀਆਂ। ਹਾਂ, ਇਹਦੇ ਵਿੱਚ ਆਲੂ ਬਾਲੂੰਗੀ ਫਿਰ, ਬਾਲ ਕੇ ਲੋਟਣ।
ਬਾਲ ਕੇ ਵਧੀਆ ਬਣ ਜਾਏ।
ਪਤਾ ਨਹੀਂ ਕੀ ਗੱਲ, ਤਰੜ ਜੀਆਂ ਭਰਿੰਡੀਆਂ ਪੱਕੀਆਂ ਜੀਆਂ ਹਨਾ।
ਹੋਰ ਆਈ ਤਾਜ਼ੀਆਂ ਤਾਜ਼ੀਆਂ ਤਾਂ ਨਹੀਂ ਹੈਗੀਆਂ।
ਹਾਂ, ਤਾਜ਼ੀਆਂ ਤਾਜ਼ੀਆਂ ਜੀ ਨਹੀਂ ਹੈਗੀਆਂ। ਆਲੂ ਉਬਲ ਮੈਂ ਧਰ ਦੇਣੀ ਆ ਫਿਰ, ਆ ਸੁੱਕਦੇ ਸੁੱਕਦੇ। ਮੈਂ ਧਰ ਦੂੰ ਕੋਈ ਨਾ। ਆ ਧੋ ਲਾ ਤੂੰ ਬਸ, ਇਹ ਤਾਂ ਮੈਂ ਚੀਰ ਲੈ। ਲਸਣ ਵੀ ਛਿੱਲ ਲਿਆ, ਅਦਰਕ ਵੀ ਚੀਰ ਲਿਆ, ਪਿਆਜ਼ ਵੀ ਚੀਰ ਲਿਆ। ਹੁਣ ਮੈਂ ਆਲੂ ਉਬਲ ਮੈਂ ਧਰ ਦੇਣੀ ਆ, ਇੰਨੇ ਸੁੱਕ ਜਾਣਗੇ।
ਕਰਨੀ ਆ।
ਨਾ, ਆ ਧੋ ਦੇ ਤੂੰ। ਹੈਂ, ਆ ਧੋ ਦੇ। ਹਾਂ, ਰੱਖ ਲਾਂਗੇ ਕੁਛ ਫਿਰ। ਦਾਲ ਜੀ ਬਚੀ ਬੇਹੀ ਤੋਂ ਬੇਹੀ ਜੀ ਖਾਣ ਨੂੰ ਜੀ ਨਹੀਂ ਕਰਦਾ।
ਮੈਂ ਇੱਕ ਦੋ ਦਿਨ ਰੱਖ ਦੀ ਵਿੱਚ।
ਕੁੜੀਆਂ ਨੂੰ ਬਣ ਜੂ ਸਕੂਲ ਚ ਵੇਲੇ ਜਾਣ। ਇਹ ਤਾਂ ਚੀਰੇ ਤੋਂ ਪਤਾ ਲੱਗੂ ਕਿਹੜੀ ਕਾਣੀ ਨਿਕਲੂ, ਕਿਹੜੀ ਉਹ। ਬਾਲ ਲਾਂਗੇ ਫਿਰ ਸਬਜ਼ੀ ਦਾ ਤਾਂ ਰੇੜੇ ਕੋਲ ਹੀ ਪਤਾ ਲੱਗਦਾ ਜਾ ਕੇ ਵੀ ਕੀ ਹੈ, ਕਿਵੇਂ ਕੁਛ ਹੈਗਾ।
ਕੀ ਕੁਛ ਹੈ, ਕੀ ਨਹੀਂ।
ਹੋਰ ਹੁੰਦੀ ਤਾਂ ਸਾਰੀ ਹੋਈ ਹੈਗੀ।
ਸਾਰੀ ਕਿਵੇਂ? ਜਿਹੜਾ ਕੋਈ ਹੋਰ ਆਉਂਦਾ ਉਹਦੇ ਲਈ ਅੱਧੀ ਹੁੰਦੀ ਹੈ।
ਹਾਂ, ਇੱਕ ਇਹਦੇ ਕੋਲੇ, ਇੱਕ ਜੱਗੀ ਕੋਲੇ ਸਾਰੀ ਹੁੰਦੀ ਹੈ। ਜੱਗੀ ਕੋਲੇ ਵੀ ਸਾਰੀ ਹੁੰਦੀ ਹੈ।
ਆਖਿਆ ਕਿੰਨੇ ਨੇ? ਪਤਾ ਨਹੀਂ ਕਿੰਨੇ ਦੇ ਪਾਈਆ ਕਿਹਾ।
60 ਰੁਪਏ ਕਿਲੋ ਇੱਥੇ ਪਰਸੋਂ।
ਹਾਂ, ਇਹਨੇ ਤਾਂ ਤੂੰ ਮਹਿੰਗੇ ਆਖਿਆ ਤੇ ਮਾਸੀ ਕਹਿੰਦੀ ਤਾਂ ਉਦੋਂ ਹੀ ਕਿਉਂ ਆ।
ਹਾਂ, ਕੀਹਦਾ? ਨਾ, ਜੱਗੀ ਨੇ ਮੈਨੂੰ 60 ਰੁਪਏ ਦਿੱਤੇ। ਹੈਂ?
ਸੂਈ ਪਈ ਹੈ।
ਕਾਹਦੀ ਸੂਈ?
ਸੂਈ ਜਿਹੜੀ ਹੁੰਦੀ ਆ।
ਅੱਛਾ ਜੀ, ਇਹ ਚ ਗੰਢੇ ਨੇ। ਇਹ ਸੂਈ ਕਿਵੇਂ ਡਿੱਗੀ?
ਕਿਉਂ ਉਡਾਤਾ ਬੀਬੀ ਫੂਸ ਇਹ?
ਬੱਠਲ ਚ ਪਾਇਆ।
ਬੱਠਲ ਚ ਪਾਇਆ ਨਾਲੇ ਹੋਰ।
ਮਿਊ ਮਿਊ।
ਹੋਰ ਬੇਈਆਂ ਜੇ ਭਰਿੰਡੀਆਂ ਨੇ ਨਾ, ਇਹਨਾਂ ਵਿੱਚ ਵੀ ਧਨੀਆ ਪਾ ਤਾ।
ਉਹ ਵੀ ਪੱਕੜ ਜੇ ਨੇ, ਪੱਕੜ ਜੀਆਂ ਨੇ, ਕੱਚੀਆਂ ਜੀਆਂ
ਉਹਨਾਂ ਡੰਗ ਲੈ ਜੂ, ਲਾਣਾ ਨਹੀਂ ਹੋਣਗੀ। ਖੁਸ਼ ਹੋ ਕੇ।
ਆਥਣੇ ਜੇ ਧੋ ਲਾਂਗੇ।
ਧੋ ਕੇ।
ਹਾਂ, ਆਥਣੇ ਹੀ ਚੀਰ ਲਾਂਗੇ।
ਹੱਥ ਨੇ ਚੀਰ ਕੇ, ਪਚੀਰ ਕੇ।
ਗੰਢਾ ਤੜਕੇ ਪਾ ਲੈਣੀ ਸੀ।
ਹਾਂ, ਆਪਾਂ ਨੂੰ ਕਹੇ ਤਾਂ ਬਿਨ ਗੰਢਿਆਂ ਤੋਂ ਵੀ ਪਾ ਲੈਣਗੀਆਂ। ਹੁਣ ਟੀਫਨ ਚ ਪਾ ਲੈਣਗੇ, ਕੁਛ ਕੁਛ ਖਵਾ ਲਾਂਗੇ।
ਧਨੀਆ।
ਫੇਰ ਹੀ ਕੁਛ ਪੁਦੀਨਾ ਤੋੜ ਲਿਆਵਾਂਗੇ, ਪੁਦੀਨਾ ਧਨੀਏ ਦੀ ਚਟਣੀ ਰਗੜ ਕੇ ਰੱਖ ਲਾਂਗੇ।
ਹਾਏ ਹਾਏ।
ਕਿਉਂ ਥੱਕ ਗਈ ਸਬਜ਼ੀ ਲੈਂਦੀ?
ਹੋਰ ਵੇ, ਹੁਣ ਮੈਂ 70 ਸਾਲ ਦੀ ਤਾਂ ਹੋਣ ਵਾਲੀ ਹੋ ਗਈ।
ਗੱਪ ਕਿਉਂ ਮਾਰਦੀਆਂ ਜੇ 25?
ਹੁਣ 40 ਸਾਲ ਦਾ ਤਾਂ 41 ਦਾ ਤੇਰਾ ਮੁੰਡਾ ਹੋ ਗਿਆ।
ਤਾਂ ਹੀ ਤਾਂ ਕਹਿੰਦਾ ਮੈਂ 70 ਸਾਲ ਦੀ ਹੋਣ
ਤਾਂ ਹੀ ਤਾਂ ਕਹਿੰਦੇ ਆ, ਕੁਲਦੀਪ ਤਾਂ ਇਹ ਤੋਂ 2 ਸਾਲ ਵੱਡਾ ਹੀ ਹੋਊ। ਮੈਂ ਵੀ ਡੈਡੀ, ਉਹ ਤਾਂ 42, ਉਹ ਤਾਂ ਮੇਰੇ ਹਾਣ ਦਾ ਹੋਊ।
ਉਸ ਤੋਂ ਵੱਡਾ 10 ਮਹੀਨੇ।
ਇੱਥੇ ਵੱਡਾ ਦਾ?
10 ਮਹੀਨੇ ਵੱਡਾ ਤੇ।
ਰਾਜ ਮੇਰੇ ਹਾਣ ਦੀ।
ਹਾਂ, ਤੁਹਾਡਾ ਥੋੜੇ ਦਿਨਾਂ ਦਾ ਫਰਕ ਹੋਊ।
ਹਾਂ, ਉਹਦਾ ਵਿਸਾਖ ਦਾ ਜਨਮ ਕਹੀਂ ਤੇ ਉਹ ਮੇਰਾ ਜੇਠ ਦਾ ਬਸ। ਮੇਰਾ ਜਬ ਹੈਪੀ ਬਰਥਡੇ ਆਉਣ ਵਾਲਾ, ਕੀ ਗਿਫਟ ਦੇਵੋਗੇ? ਲੈ, ਦੇਖ ਲੈ, ਦੇਖ।
ਜਿਹੜਾ ਤੂੰ
ਐ ਤਾਂ ਨਹੀਂ ਕਹਿੰਦਾ ਵੀ ਹਾਂ ਕੁਛ ਮਰਜ਼ੀ ਲੈ ਲਈ।
ਮੈਂ ਕਹਿ ਤਾਂ ਦਿੱਤਾ।
ਉਹ ਤੈਨੂੰ ਸੁਹਾਂਦਣਾ ਹੋਵੇ। ਐ ਚ ਵੀ ਨੇ ਹਰੀਆਂ ਮਿਰਚਾਂ ਨਾ।
ਦੋਨਾਂ ਚ ਹੀ ਪਾਤੀਆਂ ਵੀ ਜੇ ਬੁੜੀ ਅੱਡ ਹੁੰਦੀ ਐ।
ਵੀ ਦੋ ਸਬਜ਼ੀਆਂ ਲੈਤੀਆਂ ਨੇ ਵੀ।
ਉਹਨਾਂ ਮੈਂ ਆਖਿਆ ਭਾਈ ਮਿਰਚਾਂ ਨਾ, ਬਸ ਇੱਕ ਜੀ ਬਹੁਤ ਨੇ, ਦੋਨਾਂ ਚ ਹੀ ਪਾ।
ਉਹ ਚੱਲ ਹਰੀ।
ਐਂ ਆਖਿਆ ਤੀ, ਮੈਂ ਕਿਹਾ ਆਪਣੇ ਇੰਡੀਆ ਦੇ ਲਿਫਾਫੇ ਚ ਪਾ ਦੇ, ਵਿੱਚੋਂ ਕੱਢਣੀਆਂ ਜਾਂ ਔਖੇ ਹੋ ਜਾਣਗੇ।
ਪਾ ਕੇ ਇਹਦੀ ਦਾਲ। ਲੋ ਜੀ, ਜਿਹੜਾ ਟਾਈਮ ਆ ਹੁਣ ਵੱਜ ਗਏ ਨੇ 5 ਤੇ ਮੱਝਾਂ ਨੂੰ ਪਾਣੀ ਪਿਆ ਦਿੱਤਾ, ਸਬਜ਼ੀ ਆਪਾਂ ਬਣਾ ਦਿੱਤੀ ਆ, ਟਿਫਨ ਵਗੈਰਾ ਮਾਂਜ ਦਿੱਤੇ ਨੇ ਤੇ ਸੁਖਮਨ ਹੋਰੀਆਂ ਆ ਗਈਆਂ ਸੀਗੀਆਂ ਤੇ 10 ਮਿੰਟ ਹੋ ਗਏ 5 ਵੱਜ ਕੇ। ਤੇ ਨਹੀਂ ਤਾਂ ਆਪਾਂ ਹੁਣ ਇਹਨਾਂ ਨੂੰ ਧੋਣੀ ਵਰਦੀ। ਨਹੀਂ ਅੱਜ ਮੈਥੋਂ ਜਾਈ ਨਹੀਂ ਗਿਆ, ਇਹਨਾਂ ਦੀ ਵਰਦੀ ਹਨਾ ਪਤਲੀ ਸਿਲਾਈ ਕਰਨੀ ਦੇਣੀ ਹੈਗੀ ਹੁਣ, ਕਿਉਂਕਿ ਹਜੇ ਇੱਕ ਮਹੀਨਾ ਘਸ ਜੂਗੀ ਵਰਦੀ ਤੇ ਬਾਹਲੀ ਗਰਮੀ ਚ ਮੋਟੀ ਵਰਦੀ ਪੈਂਦੀ ਨਹੀਂ, ਕੇਰਾਂ ਪੰਜ ਸੱਤ ਧੋਏ ਜੇ ਪੈ ਜਾਂਦੇ ਨੇ, ਫਿਰ ਉਹ ਚ ਗਰਮੀ ਘੱਟ ਆਉਂਦੀ ਹੈਗੀ। ਤੇ ਬਸ ਆਪਣੇ ਕੰਮ ਧੰਦੇ ਚੱਲਦੇ ਰਹਿੰਦੇ, ਕੰਮ ਤਾਂ ਬਹੁਤ ਪਏ ਨੇ, ਕੀ ਗੱਲ ਪਤਾ ਨਹੀਂ ਕੀ ਗੱਲ ਹਨਾ। ਤੇ ਆਥਣ ਤੜਕੇ ਜਾਏ ਹੋਏ ਦੁਪਹਿਰੇ, ਮੈਂ ਤਾਂ ਅੱਜ ਇੰਨੀ ਸੁੱਤੀ, ਇੰਨੀ ਸੁੱਤੀ, 2 ਘੰਟੇ ਮੈਨੂੰ ਜਮੀ ਨਹੀਂ ਪਤਾ ਲੱਗਾ ਵੀ ਕਿੱਥੇ ਮੈਂ ਪਈ ਆਂ, ਕਿੱਥੇ ਨਾ ਪਈ ਆਂ ਗੀ। ਸਰਦਾਰ ਜੀ ਸ਼ਹਿਰ ਗਏ ਸੀ ਅੱਜ, ਉਹਨਾਂ ਨੂੰ ਥੋੜਾ ਜਿਹਾ ਕੰਮ ਸੀਗਾ, ਬਸ ਉਡੀਕ ਕੇ ਉਹ 1:30 ਵਜੇ ਆਏ ਨੇ, ਫੇਰ ਚਾਹ ਬਣਾ ਕੇ ਫੇਰ ਕੰਮ ਲੱਗੀਆਂ ਗੇ। ਤੇ ਹੁਣ ਤਾਂ ਬਸ ਦੁਪਹਿਰੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਿਆ ਕਰਨਾ, ਧੁੱਪਾਂ ਬਹੁਤ ਪੈਣ ਲੱਗ ਗਈਆਂ। ਤੇ ਬਾਕੀ ਤੜਕੇ ਮੈਂ ਗਦੈਲਾ ਦਾ ਗਲਾਫ ਤੇ ਰਜਾਈ ਦਾ ਗਲਾਫ ਰਹਿੰਦਾ ਸੀ ਇੱਕ ਧੋਣ ਵਾਲਾ, ਉਹ ਧੋ ਕੇ ਸਾਹਮਣੇ ਚੜ੍ਹਾਏ ਹਨਾ। ਤੇ ਬਾਕੀ ਦੇਖਿਆ ਕੋਈ ਝੁੱਗਾ ਚੁੰਨੀ ਵੀ ਘਰੋਂ ਥਿਆ ਜੇ, ਜੇ ਕੋਈ ਸੁਨਿਆਉਣ ਵਾਲਾ, ਦੋ ਕਮੀਜ਼ ਥਿਆ ਗਏ। ਹੁਣ ਪਹਿਲਾਂ ਕਈ ਸਾਲ ਹੋ ਗਏ ਉਰੋਂ ਨਾ ਚਿਕਨ ਦੇ ਪੀਸ ਜੇ ਸੀਗੇ, ਉਰੋਂ ਦੇ ਪਏ ਸੀਗੇ ਤੇ ਵਿੱਚ ਦੀ ਰਿਵਾਜ ਹਟ ਗਿਆ ਸੀ ਉਹਨਾਂ ਦਾ। ਤੇ ਹੁਣ ਫਿਰ ਚਿਕਨ ਦਾ ਰਿਵਾਜ ਆ ਗਿਆ। ਮੈਂ ਹੁਣ ਉਹ ਟੋਟੇ ਜੇ ਕੱਢੇ ਨੇ, ਮੈਂ ਕਿਹਾ ਚੱਲ ਮੈਂ ਕਮੀਜ਼ ਸਿਲਾਈ ਕਰਾ ਦੂੰ, ਸਲਵਾਰਾਂ ਅਲੱਗ-ਅਲੱਗ ਪਈਆਂ ਨੇਗੀਆਂ ਹਨਾ। ਤੇ ਘਰੇ ਕੀ ਕਹਿੰਦੇ ਨੇ ਕੰਮ ਧੰਦੇ ਦੇ ਵਿੱਚ। ਤੇ ਦੇਖਦੇ ਹਾਂ ਹੁਣ ਘਰੇ ਤਾਂ ਮੈਨੂੰ ਟਾਈਮ ਸਿਉਂ ਤਾਂ ਪਹਿਲਾਂ ਪਤਾ ਨਹੀਂ ਕੀ ਗੱਲ, ਹੁਣ ਮੇਰੇ ਤਾਂ ਮਸ਼ੀਨ ਕੰਨੀ ਝਾਕਣ ਨੂੰ ਜੀ ਨਹੀਂ ਕਰਦਾ। ਪਹਿਲਾਂ ਮੈਂ ਆਪਦੇ ਘਰੇ ਪਾਉਣਾ ਲੋਨ ਲਾਈਨਿੰਗ ਵਾਲੇ ਵੀ ਸੂਟ ਸਿਉਂ ਲੈਂਦੀ ਸੀ, ਬਿਨ ਲਾਈਨਿੰਗ ਵਾਲੇ ਵੀ ਸਿਉਂ ਲੈਂਦੀ ਸੀ। ਹੁਣ ਨਹੀਂ ਮੇਰਾ ਮਨ ਕਰਦਾ ਹੈਗਾ ਮਸ਼ੀਨ ਕੰਨੀ ਝਾਕਣ ਨੂੰ, ਪਤਾ ਨਹੀਂ ਕੀ ਕਿਸੇ ਦੀ ਨਜ਼ਰ ਲੱਗ ਗਈ। ਕਹਿੰਦੇ ਹੁੰਦੇ ਨੇ ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਆ ਗਈ। ਤੇ ਜੇ ਆਪਾਂ ਕੰਮ ਕਰਦੇ ਆਂ ਜੀ ਤਾਂ ਵੀ ਹਨਾ ਲੋਕ ਮਾਣ ਨਹੀਂ ਹੈਗੇ, ਫਿਰ ਐਂ ਕਹਿਣਗੇ ਲੈ ਤਾਂ ਕੰਮ ਕਰਦੇ ਆ, ਮਾਇਆ ਨੂੰ ਜੱਫੇ ਪਾਉਂਦੇ ਆ ਹਨਾ। ਜੇ ਆਪਾਂ ਨਹੀਂ ਕੰਮ ਕਰਦੇ ਫਿਰ ਕਹਿਣਗੇ ਲੈ ਇਹ ਕੰਮ ਨਹੀਂ ਕਰਦੇ, ਭੁੱਖੇ ਮਰਨਗੇ। ਨਾ ਦੁਨੀਆ ਪੁੱਠੀ ਮਾਣ ਆ, ਨਾ ਸਿੱਧੀ ਮਾਣ ਆ ਹਨਾ। ਤੇ ਇਸ ਕਰਕੇ ਬਸ ਪਤਾ ਨਹੀਂ ਨਜ਼ਰ ਲੱਗੀ ਆ, ਪਤਾ ਨਹੀਂ ਕੀ ਲੱਗਿਆ ਗਾ। ਤੇ ਦੁਨੀਆ ਦੇ ਕਹਿੰਦੇ ਹੁੰਦੇ ਨੇ ਆਰੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਦੁਨੀਆ ਦੇ ਦੋ ਪਾਸੇ ਹੁੰਦੇ। ਦਾਤੀ ਨੂੰ ਤਾਂ ਕਹਿੰਦੇ ਹੁੰਦੇ ਨੇ ਇੱਕ ਪਾਸੇ ਦੰਦੇ ਹੁੰਦੇ ਨੇ, ਦੁਨੀਆ ਦੇ ਦੋ ਪਾਸੇ ਹੁੰਦੇ ਨੇਗੇ। ਤੇ ਨਾ ਪੁੱਠੀ ਮਾਣ ਆ, ਨਾ ਸਿੱਧੀ ਮਾਣ ਹੈਗਾ। ਕੰਮ ਕਰਦਿਆਂ ਨੂੰ ਅੱਜ ਕੱਲ੍ਹ ਕੋਈ ਨਹੀਂ ਜਰਦਾ ਹੈਗਾ ਵੀ ਇਹ ਸਾਥੋਂ ਹਨਾ ਪਤਾ ਨਹੀਂ ਕੀ ਚੱਕਰ ਆ ਗਿਆ, ਇੱਕ ਦੂਜੇ ਦੀ ਜਲਨ ਹੋ ਜਾਂਦੀ ਹੈਗੀ ਵੀ ਇਹ ਐਂ ਕੰਮ ਕਰਦੇ ਨੇ, ਐਂ ਕੰਮ ਕਰਦੇ ਨੇਗੇ। ਉਹੀ ਗੱਲ ਆ, ਇੱਕ ਤਾਂ ਪਤਾ ਨਹੀਂ ਮੇਰਾ ਸਰੀਰ ਇੰਨਾ ਡਾਊਨ ਹੋਇਆ ਪਿਆ ਗਾ, ਨਾ ਤਾਂ ਮੇਰਾ ਦਵਾਈ ਲੈਣ ਨੂੰ ਜਮੀ ਮਨ ਨਹੀਂ ਕਰਦਾ ਵੀ ਮੈਥੋਂ ਖਾਣੀ ਔਖੀ ਹੈਗੀ। ਲੱਤ ਨਾਲ ਤੇ ਢੂਹੀ ਨਾਲ ਇੰਨੀ ਔਖੀ ਹੋਈ ਪਈ ਆਂਗੀ ਹੱਦੋਂ ਵੱਧ। ਬਸ ਓਨਾ ਕੁ ਕੰਮ ਕਰ ਲੈਣਾ ਜਿੰਨਾ ਕੁ ਸਰਦਾ, ਨਹੀਂ ਕਰਨਾ ਫਿਰ ਸਾਰਾ ਹੀ ਪੈਂਦਾ ਗਾ ਹਨਾ। ਸਫਾਈਆਂ ਵੀ ਕਰਨੀਆਂ ਪੈਂਦੀਆਂ ਨੇ, ਗੋਹਾ ਵੀ ਸਿੱਟਣਾ ਪੈਂਦਾ, ਮੱਝਾਂ ਵੀ ਸਾਂਭਣੀਆਂ ਪੈਂਦੀਆਂ ਨੇਗੀਆਂ। ਤੇ ਆਪਾਂ ਨੂੰ ਜੱਟ ਜ਼ਿਮੀਂਦਾਰ ਨੂੰ ਕਹਿੰਦੇ ਹੁੰਦੇ ਨੇ ਕੰਮ ਤੋਂ ਬਿਨਾਂ ਨਹੀਂ ਸਰਦਾ ਹੈਗਾ। ਤੇ ਇਹ ਸੀ ਜੀ ਮੇਰੇ ਹੱਡ ਬੀਤੇ ਦੁੱਖ। ਤੇ ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜਦੋਂ ਕਹਿੰਦੇ ਹੁੰਦੇ ਨੇ ਹਜੇ ਤਾਂ ਅੱਧ ਵੀ ਨਹੀਂ ਹੋਇਆ ਆਪਣਾ, ਗੱਡੀ ਲਾਈਨ ਤੇ ਤੁਰੀ ਜਾਂਦੀ ਹੈ, ਮਿੰਟਾਂ ਦਾ ਦੌਰ ਚੱਲਿਆ। ਕਹਿੰਦੇ ਹੁੰਦੇ ਨੇ ਜਿਹੜੇ ਕੰਮ ਨੂੰ ਆਪਾਂ ਨੂੰ ਤਰੱਕੀ ਦੇਣੀ ਹੋਵੇ, ਜਿਹੜੇ ਕੰਮ ਤੋਂ ਆਪਾਂ ਡਿੱਗੇ ਖੜ੍ਹੇ ਹੋਈਏ ਤਾਂ ਆਪਾਂ ਨੂੰ ਉਸ ਵੱਲ ਧਿਆਨ ਹੁੰਦਾ ਹੈਗਾ। ਮੇਰਾ ਬਸ ਹੁਣ ਵਲੌਗ ਕੰਨੀ ਧਿਆਨ ਆ, ਸਬਸਕ੍ਰਾਈਬਰਾਂ ਕੰਨੀ ਧਿਆਨ ਆ। ਪਲੀਜ਼ ਜਿਹੜੇ ਹੈ ਨਾ ਬਿਨ ਸਬਸਕ੍ਰਾਈਬ ਭੈਣਾਂ ਵੀਰ ਬੱਚੇ ਦੇਖਦੇ ਨੇ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਮੇਰਾ ਚੈਨਲ ਨਹੀਂ ਹੈਗਾ, ਨਾਲ ਤੁਹਾਡਾ ਵੀ ਹੈ। ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਵਿਊ ਦਿੰਦੇ ਹੋ ਹਨਾ, ਤੇ ਇੱਕ ਦੇ ਤਾਂ ਹੱਥ ਵੱਸ ਨਹੀਂ ਹੁੰਦਾ ਜੇ ਸਾਰੇ ਆਪਾਂ ਨੂੰ ਥੋੜ੍ਹੀ ਥੋੜ੍ਹੀ ਸਪੋਰਟ ਕਰਨ, ਤੇ ਸਪੋਰਟ ਨਾਲ ਹੀ ਆਪਾਂ ਅੱਗੇ ਪਹੁੰਚਣਾ ਗਾ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਾਕੀ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਆ ਰਹੇ ਸੀ, ਗੁਰਮੀਤ ਨਾਲ ਤੁਹਾਡਾ ਕੀ ਰਿਸ਼ਤਾ? ਗੁਰਮੀਤ ਮੇਰੀ ਭੈਣ ਆਂਗੀ ਜੀ, ਤੇ ਮੇਰੀ ਛੋਟੀ ਭੈਣ ਆਂਗੀ, ਮੈਂ ਵੱਡੀ ਭੈਣ ਆ ਉਹਦੀ। ਅਸੀਂ ਤਿੰਨ ਭੈਣਾਂ ਆਂਗੇ। ਬਾਕੀ ਜਿਹੜੇ ਵੀਵਰ ਨਵੇਂ ਜੁੜਦੇ ਨੇ ਉਹਨਾਂ ਨੂੰ ਨਹੀਂ ਪਤਾ। ਬਾਕੀ ਜਿਹੜੇ ਰਿਪਲਾਈ ਦੇ ਰਹੇ ਨੇ ਸਹੀ ਦੇ ਰਹੇ ਨੇ ਜੀ। ਅਸੀਂ ਤਿੰਨ ਚਾਰ ਭੈਣ ਭਰਾ ਆਂ, ਤਿੰਨ ਚਾਰ ਭੈਣ ਭਰਾ ਅਸੀਂ, ਤਿੰਨ ਭੈਣਾਂ ਤੇ ਇੱਕ ਭਰਾ, ਤੇ ਬਹੁਤ ਹੀ ਖੁਸ਼ ਹਾਂ ਤੇ ਬਹੁਤ ਹੀ ਚਾਰਾਂ ਭੈਣ ਭਾਈਆਂ ਦਾ ਪਿਆਰ ਹੈ। ਤੇ ਬਹੁਤ ਸਾਰੇ ਵੀਵਰ ਦੇਖਦੇ ਨੇ, ਜਿਹੜੇ ਨਵੇਂ ਜੁੜਦੇ ਨੇ ਉਹਨਾਂ ਨੂੰ ਵੀ ਪਤਾ ਲੱਗ ਜੂ, ਕੋਈ ਗੱਲ ਨਹੀਂ, ਹੌਲੀ ਹੌਲੀ। ਤੇ ਇੱਕ ਦੂਜੇ ਰਿਪਲਾਈ ਦਿੰਦੇ ਰਿਹਾ ਕਰੋ, ਠੀਕ ਹੈ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।